ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਪਸ਼ੂ ਪੰਛੀਆਂ ਨੂੰ ਦਾਣਾ ਪਾਉਣ ਦਾ ਕੀ ਫਲ ਮਿਲਦਾ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਆਪ ਸਭ ਦੇ ਸਿਰ ਤੇ ਆ ਜਾਵੇ। ਆਪ ਦੇ ਘਰ ਪਰਿਵਾਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਬਾਬਾ ਦੀਪ ਸਿੰਘ ਜੀ ਦੂਰ ਕਰਕੇ ਖੁਸ਼ੀਆਂ ਭਰ ਦੇਣ ਜੀ। ਵੀਡੀਓ ਨੂੰ ਅੰਤ ਤੱਕ ਸੁਣਨਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਤੋਂ ਸਾਨੂੰ ਪੂਰਾ ਲਾਭ ਨਹੀਂ ਮਿਲ ਪਾਉਂਦਾ ਹੈ। ਇੱਕ ਵਾਰ ਇੱਕ ਰਾਜਾ ਸੀ, ਉਹ ਬਹੁਤ ਹੀ ਨੇਕ ਦਿਲ ਸੀ ਤੇ ਆਪਣੀ ਪਰਜਾ ਦਾ ਬਹੁਤ ਹੀ ਖਿਆਲ ਰੱਖਦਾ ਸੀ। ਉਹ ਆਪਣੀ ਪਰਜਾ ਨੂੰ ਬਹੁਤ ਹੀ ਪਿਆਰ ਕਰਦਾ ਸੀ, ਪਰ ਉਸ ਰਾਜੇ ਨੂੰ ਸ਼ਿਕਾਰ ਕਰਨ ਦਾ ਬਹੁਤ ਹੀ ਸ਼ੌਕ ਸੀ ਤੇ ਸ਼ਿਕਾਰ ਕਰਨ ਲਈ ਉਹ ਜੰਗਲ ਵਿੱਚ ਜਾ ਕੇ ਪਸ਼ੂ ਪੰਛੀਆਂ ਦਾ ਸ਼ਿਕਾਰ ਕਰਦਾ ਰਹਿੰਦਾ ਸੀ। ਤੇ ਇੱਕ ਵਾਰ ਉਹ ਸ਼ਿਕਾਰ ਕਰਨ ਲਈ ਜੰਗਲ ਵਿੱਚ ਪਹੁੰਚਿਆ। ਉੱਥੇ ਸ਼ਿਕਾਰ ਲੱਭਦਿਆਂ ਲੱਭਦਿਆਂ ਉਸ ਨੂੰ ਬਹੁਤ ਸਮਾਂ ਲੱਗ ਗਿਆ। ਆਖਿਰਕਾਰ ਉਸ ਨੂੰ ਇੱਕ ਹਿਰਨ ਲੱਭਿਆ ਤੇ ਹਿਰਨ ਨੂੰ ਦੇਖ ਕੇ ਰਾਜੇ ਨੇ ਉਸ ਉੱਤੇ ਤੀਰ ਛੱਡਿਆ, ਪਰ ਕੁਦਰਤੀ ਉਸ ਦਿਨ ਰਾਜੇ ਦਾ ਨਿਸ਼ਾਨਾ ਚੂਕ ਗਿਆ ਤੇ ਹਿਰਨ ਨੇ ਉੱਥੋਂ ਭੱਜ ਕੇ ਆਪਣੀ ਜਾਨ ਨੂੰ ਬਚਾ ਲਿਆ। ਪਰ ਰਾਜੇ ਨਾਲ ਐਸਾ ਪਹਿਲੀ ਵਾਰੀ ਹੋਇਆ ਸੀ ਕਿ ਉਸ ਦਾ ਨਿਸ਼ਾਨਾ ਨਾ ਲੱਗਿਆ। ਅੱਜ ਤੱਕ ਉਸ ਦਾ ਨਿਸ਼ਾਨਾ ਕਦੇ ਗਲਤ ਨਹੀਂ ਸੀ ਹੋਇਆ ਤੇ ਨਾ ਹੀ ਕਦੇ ਰਾਜੇ ਨੇ ਆਪਣੇ ਸ਼ਿਕਾਰ ਨੂੰ ਕਦੇ ਭੱਜਣ ਦਿੱਤਾ ਸੀ। ਤੇ ਹੁਣ ਰਾਜਾ ਫਿਰ ਤੋਂ ਆਪਣੇ ਸ਼ਿਕਾਰ ਨੂੰ ਲੱਭਣ ਲੱਗ ਪਿਆ। ਰਾਜਾ ਘੋੜੇ ਤੇ ਸਵਾਰ ਸੀ ਤੇ ਸ਼ਿਕਾਰ ਨੂੰ ਲੱਭਦਾ ਲੱਭਦਾ ਜੰਗਲ ਦੇ ਵਿਚਕਾਰ ਪਹੁੰਚ ਗਿਆ ਤੇ ਰਾਜਾ ਹੁਣ ਰਾਹ ਭਟਕ ਗਿਆ ਸੀ ਤੇ ਰਾਜੇ ਨੂੰ ਜੰਗਲ ਵਿੱਚੋਂ ਬਾਹਰ ਜਾਣ ਲਈ ਰਾਹ ਨਹੀਂ ਸੀ ਲੱਭ ਰਿਹਾ। ਜੰਗਲ ਵਿੱਚ ਭਟਕਦੇ ਭਟਕਦੇ ਰਾਜੇ ਨੇ ਜੰਗਲ ਦੇ ਵਿੱਚ ਇੱਕ ਝੌਂਪੜੀ ਦੇਖੀ ਤੇ ਫਿਰ ਰਾਜੇ ਨੇ ਆਪਣੇ ਘੋੜੇ ਨੂੰ ਇੱਕ ਸਾਈਡ ਬੰਨ੍ਹ ਕੇ ਝੌਂਕ ਝੌਂਪੜੀ ਵੱਲ ਤੁਰ ਪਿਆ। ਤੇ ਰਾਜਾ ਸੋਚਣ ਲੱਗਿਆ ਕਿ ਜ਼ਰੂਰ ਜ਼ਰੂਰ ਇਸ ਝੌਂਪੜੀ ਵਿੱਚ ਕੋਈ ਨਾ ਕੋਈ ਰਹਿੰਦਾ ਹੋਵੇਗਾ ਤੇ ਮੈਂ ਉਸ ਕੋਲੋਂ ਜੰਗਲ ਵਿੱਚੋਂ ਬਾਹਰ ਜਾਣ ਦਾ ਰਸਤਾ ਪਤਾ ਕਰ ਲਵਾਂਗਾ। ਰਾਜਾ ਜਿਉਂ ਹੀ ਝੌਂਪੜੀ ਦੇ ਕੋਲ ਪਹੁੰਚਿਆ ਤਾਂ ਰਾਜੇ ਨੇ ਵੇਖਿਆ ਕਿ ਇੱਕ ਆਦਮੀ ਉਸ ਝੌਂਪੜੀ ਦੇ ਬਾਹਰ ਬੈਠਾ ਹੋਇਆ ਹੈ ਤੇ ਉਸ ਦੇ ਆਲੇ ਦੁਆਲੇ ਬਹੁਤ ਸਾਰੇ ਜੰਗਲੀ ਜਾਨਵਰ ਵੀ ਸਨ। ਤੇ ਫਿਰ ਰਾਜੇ ਨੇ ਦੇਖਿਆ ਕਿ ਜਿਸ ਹਿਰਨ ਨੂੰ ਰਾਜੇ ਨੇ ਤੀਰ ਮਾਰਿਆ ਸੀ, ਉਹ ਵੀ ਜ਼ਖਮੀ ਹਾਲਤ ਵਿੱਚ ਉਸ ਆਦਮੀ ਕੋਲ ਬੈਠਾ ਹੈ ਤੇ ਉਹ ਆਦਮੀ ਉਸ ਦੀ ਮਲ੍ਹਮ ਪੱਟੀ ਕਰ ਰਿਹਾ ਹੈ ਤੇ ਬਾਕੀ ਦੇ ਜਾਨਵਰ ਉਸ ਆਦਮੀ ਦੇ ਆਲੇ ਦੁਆਲੇ ਬੈਠੇ ਹੋਏ ਹਨ। ਇਹ ਸਭ ਵੇਖ ਕੇ ਰਾਜਾ ਬਹੁਤ ਹੈਰਾਨ ਸੀ ਕਿ ਇਹਨਾਂ ਜੰਗਲੀ ਜਾਨਵਰਾਂ ਦੇ ਵਿੱਚ ਇਹ ਇਕੱਲਾ ਆਦਮੀ ਹੈ, ਕੀ ਇਸ ਨੂੰ ਇਹਨਾਂ ਜੰਗਲੀ ਜਾਨਵਰਾਂ ਤੋਂ ਡਰ ਨਹੀਂ ਲੱਗਦਾ? ਰਾਜਾ ਦੂਰ ਖੜ੍ਹਾ ਖੜ੍ਹਾ ਇਹ ਸਭ ਦੇਖ ਰਿਹਾ ਸੀ ਕਿ ਇਸ ਨੇ ਉਸ ਹਿਰਨ ਦੀ ਮਲ੍ਹਮ ਪੱਟੀ ਕੀਤੀ ਤੇ ਆਪਣੀ ਪਤਨੀ ਨੂੰ ਆਵਾਜ਼ ਲਗਾਈ ਕਿ ਇਹਨਾਂ ਪਸ਼ੂ ਪੰਛੀਆਂ ਲਈ ਕੁਝ ਖਾਣ ਲਈ ਲੈ ਆ। ਉਸ ਦੀ ਪਤਨੀ ਝੌਂਪੜੀ ਵਿੱਚੋਂ ਖਾਲੀ ਹੱਥ ਬਾਹਰ ਆਈ ਤੇ ਕਹਿਣ ਲੱਗੀ ਕਿ ਮੈਂ ਇਹਨਾਂ ਦੇ ਖਾਣ ਪੀਣ ਲਈ ਕੀ ਲੈ ਕੇ ਆਵਾਂ? ਘਰ ਵਿੱਚ ਭੋਜਨ ਤਾਂ ਬਹੁਤ ਹੀ ਘੱਟ ਬਚਿਆ ਹੈ। ਤੁਹਾਨੂੰ ਸਭ ਪਤਾ ਹੈ ਕਿ ਤੁਹਾਡੀ ਮਿਹਨਤ ਮਜ਼ਦੂਰੀ ਕਰਨ ਨਾਲ ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਹੈ, ਪਰ ਫਿਰ ਵੀ ਤੁਸੀਂ ਜੇ ਕੋਈ ਜੰਗਲ ਵਿੱਚੋਂ ਕੋਈ ਭੁੱਲਿਆ ਭਟਕਿਆ ਆ ਜਾਂਦਾ ਹੈ ਤਾਂ ਉਸਨੂੰ ਵੀ ਘਰ ਵਿੱਚ ਲੈ ਆਉਂਦੇ ਹੋ ਤੇ ਪਸ਼ੂ ਪੰਛੀਆਂ ਦੀ ਵੀ ਤੁਸੀਂ ਹਰ ਰੋਜ਼ ਸੇਵਾ ਕਰਦੇ ਹੋ। ਰੋਜ਼-ਰੋਜ਼ ਇਹਨਾਂ ਨੂੰ ਖਾਣਾ ਖੁਆਉਣ ਲਈ ਭੋਜਨ ਕਿੱਥੋਂ ਲਿਆਵਾਂ ਤੇ ਅੱਜ ਤਾਂ ਸਾਡੇ ਆਪਣੇ ਲਈ ਹੀ ਭੋਜਨ ਬਚਿਆ ਹੈ, ਇਸ ਲਈ ਅੱਜ ਇਹਨਾਂ ਨੂੰ ਰਹਿਣ ਦਿਓ। ਤੇ ਫਿਰ ਉਹ ਆਦਮੀ ਕਹਿਣ ਲੱਗਿਆ, ਨਾ ਨਾ, ਇੱਦਾਂ ਨਹੀਂ ਹੋ ਸਕਦਾ, ਤੂੰ ਇੱਦਾਂ ਨਾ ਕਹਿ, ਇਹਨਾਂ ਨੂੰ ਭੁੱਖਾ ਰੱਖ ਕੇ ਮੈਂ ਆਪ ਭੋਜਨ ਕਿੱਦਾਂ ਖਾ ਸਕਦਾ ਹਾਂ ਤੇ ਤੂੰ ਕੱਲ੍ਹ ਦੀ ਫਿਕਰ ਕਰਨੀ ਛੱਡ ਦੇ, ਕੱਲ੍ਹ ਪਰਮਾਤਮਾ ਆਪ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਕਰੇਗਾ, ਇਸ ਲਈ ਜੋ ਭੋਜਨ ਪ੍ਰਸ਼ਾਦਾ ਹੈ ਤੂੰ ਇਹਨਾਂ ਲਈ ਲੈ ਆ। ਇਹ ਸੁਣ ਕੇ ਉਸ ਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਇਹ ਮੇਰੀ ਗੱਲ ਕਦੀ ਵੀ ਨਹੀਂ ਮੰਨਦੇ ਹੋ, ਤੁਸੀਂ ਹਮੇਸ਼ਾ ਇੱਦਾਂ ਹੀ ਕਰਦੇ ਹੋ। ਤੁਸੀਂ ਜੀਵ ਜੰਤੂ ਪਸ਼ੂ ਪੰਛੀਆਂ ਦੀ ਇੰਨੀ ਜ਼ਿਆਦਾ ਸੇਵਾ ਕਰਦੇ ਹੋ, ਪਰ ਤੁਹਾਨੂੰ ਕੀ ਫਾਇਦਾ ਹੋਇਆ? ਤੁਸੀਂ ਲੱਕੜਾਂ ਕੱਟ ਕੱਟ ਕੇ, ਮਿਹਨਤ ਮਜ਼ਦੂਰੀ ਕਰਕੇ ਜੋ ਵੀ ਕਮਾ ਕੇ ਲਿਆਂਦੇ ਹੋ ਤੇ ਉਹ ਸਭ ਲੋਕਾਂ ਦੀ ਅਤੇ ਜੀਵ ਜੰਤੂਆਂ ਦੀ ਸੇਵਾ ਵਿੱਚ ਲਗਾ ਦਿੰਦੇ ਹੋ। ਤੁਸੀਂ ਕਦੇ ਵੀ ਆਪਣੇ ਬਾਰੇ ਨਹੀਂ ਸੋਚਦੇ ਹੋ। ਤੇ ਫਿਰ ਉਹ ਬੰਦਾ ਕਹਿਣ ਲੱਗਿਆ ਕਿ ਨਹੀਂ, ਤੂੰ ਇੱਦਾਂ ਨਾ ਕਹਿਆ ਕਰ, ਹੋ ਸਕਦਾ ਹੈ ਕਿ ਸਾਨੂੰ ਇਹਨਾਂ ਪਸ਼ੂ ਪੰਛੀਆਂ ਦੇ ਪੈਰਾਂ ਪਿੱਛੇ ਹੀ ਮਿਲ ਰਿਹਾ ਹੋਵੇ ਤੇ ਤੂੰ ਜਿੱਦ ਨਾ ਕਰਿਆ ਕਰ, ਜਾ ਜੋ ਵੀ ਭੋਜਨ ਪ੍ਰਸ਼ਾਦਾ ਬਚਿਆ ਹੋਵੇ ਲੈ ਆ ਤੇ ਅਸੀਂ ਇਹਨਾਂ ਨੂੰ ਛਕਾ ਦਿੰਦੇ ਹਾਂ। ਤੇ ਫਿਰ ਉਹ ਫਿਰ ਉਸ ਦੀ ਪਤਨੀ ਝੌਂਪੜੀ ਵਿੱਚੋਂ ਵਿੱਚ ਗਈ ਤੇ ਉੱਥੇ ਆਪਣੇ ਦੋਨਾਂ ਦਾ ਭੋਜਨ ਰੱਖ ਕੇ ਬਾਕੀ ਦਾ ਭੋਜਨ ਲੈ ਕੇ ਆਂਦੀ ਹੈ। ਤੇ ਫਿਰ ਉਸ ਆਦਮੀ ਨੇ ਉਹ ਭੋਜਨ ਪ੍ਰਸ਼ਾਦਾ ਸਾਰੇ ਪਸ਼ੂ ਪੰਛੀਆਂ ਨੂੰ ਵੰਡ ਕੇ ਦੇ ਦਿੱਤਾ ਤੇ ਉਹਨਾਂ ਪਸ਼ੂ ਪੰਛੀਆਂ ਨੇ ਭੋਜਨ ਪ੍ਰਸ਼ਾਦਾ ਖਾ ਕੇ ਇਸ ਵੱਲ ਬੜੇ ਪਿਆਰ ਨਾਲ ਇੱਦਾਂ ਦੇਖ ਰਹੇ ਸੀ ਮੰਨੋ ਕਿ ਉਸ ਦਾ ਧੰਨਵਾਦ ਕਰ ਰਹੇ ਹੋਣ, ਉਸ ਨੂੰ ਸ਼ੁਕਰੀਆ ਕਰ ਰਹੇ ਹੋਣ। ਤੇ ਫਿਰ ਉਸ ਆਦਮੀ ਨੇ ਉਹਨਾਂ ਨੂੰ ਪਾਣੀ ਪਿਲਾਇਆ ਤੇ ਫਿਰ ਸਾਰੇ ਪਸ਼ੂ ਪੰਛੀ ਉੱਥੋਂ ਆਰਾਮ ਨਾਲ ਤੁਰ ਗਏ। ਤੇ ਫਿਰ ਉਸ ਆਦਮੀ ਨੇ ਆਪਣੀ ਪਤਨੀ ਨੂੰ ਆਵਾਜ਼ ਲਗਾ ਕੇ ਕਿਹਾ ਕਿ ਜੋ ਭੋਜਨ ਬਚਿਆ ਹੈ ਉਹ ਲੈ ਆ ਤੇ ਆਪਾਂ ਵੀ ਖਾ ਲਈਏ ਤੇ ਫਿਰ ਆਰਾਮ ਕਰਦੇ ਹਾਂ। ਇੱਧਰ ਰਾਜਾ ਇਹ ਸਭ ਕੁਝ ਖੜ੍ਹਾ ਖੜ੍ਹਾ ਦੇਖ ਰਿਹਾ ਸੀ ਤੇ ਰਾਜਾ ਸਮਝ ਚੁੱਕਿਆ ਸੀ ਕਿ ਇਹ ਮਨੁੱਖ ਬਹੁਤ ਹੀ ਨੇਕ ਦਿਲ ਹੈ, ਇਹ ਸਭ ਨਾਲ ਵੰਡ ਕੇ ਛਕਣ ਵਾਲਾ ਹੈ ਤੇ ਉਸ ਦੇ ਪ੍ਰਤੀ ਰਾਜੇ ਦੇ ਮਨ ਵਿੱਚ ਬਹੁਤ ਹੀ ਸਤਿਕਾਰ ਆਇਆ। ਤੇ ਫਿਰ ਰਾਜਾ ਝੌਂਪੜੀ ਦੇ ਬਾਹਰ ਖੜ੍ਹਾ ਹੋ ਕੇ ਆਵਾਜ਼ ਲਗਾਉਣ ਲੱਗਾ ਕਿ ਕੋਈ ਹੈ? ਰਾਜੇ ਦੀ ਆਵਾਜ਼ ਨੂੰ ਸੁਣ ਕੇ ਉਹ ਆਦਮੀ ਝੌਂਪੜੀ ਵਿੱਚੋਂ ਦੀ ਬਾਹਰ ਆਇਆ ਤੇ ਰਾਜੇ ਤੋਂ ਪੁੱਛਣ ਲੱਗਿਆ ਕਿ ਤੁਸੀਂ ਕੌਣ ਹੋ? ਉਸਨੇ ਉਸ ਤੇ ਰਾਜੇ ਨੇ ਦੱਸਿਆ ਕਿ ਮੈਂ ਤੁਹਾਡੇ ਦੇਸ਼ ਦਾ ਰਾਜਾ ਹਾਂ ਤੇ ਜੰਗਲ ਵਿੱਚ ਸ਼ਿਕਾਰ ਕਰਨ ਲਈ ਆਇਆ ਸੀ ਤੇ ਮੇਰਾ ਸ਼ਿਕਾਰ ਮੇਰੇ ਹੱਥੋਂ ਬਚ ਕੇ ਨਿਕਲ ਗਿਆ ਤੇ ਉਸ ਦਾ ਪਿੱਛਾ ਕਰਦੇ ਕਰਦੇ ਮੈਂ ਰਸਤਾ ਭਟਕ ਗਿਆ ਹਾਂ ਤੇ ਤੁਸੀਂ ਤੇ ਤੁਹਾਡੀ ਝੌਂਪੜੀ ਦੇਖ ਕੇ ਮੈਂ ਇੱਥੇ ਆ ਗਿਆ। ਰਾਜੇ ਦੀ ਗੱਲ ਸੁਣ ਕੇ ਉਹ ਆਦਮੀ ਫਿਰ ਚੁੱਪ ਕਰ ਗਿਆ। ਰਾਜੇ ਨੇ ਕਿਹਾ, ਹੁਣ ਕੀ ਹੋਇਆ? ਉਹ ਆਦਮੀ ਕਹਿਣ ਲੱਗਿਆ, ਮਹਾਰਾਜ, ਭੋਜਨ ਤਾਂ ਹੈ, ਪਰ ਅਸੀਂ ਤਾਂ ਰੁੱਖੀ ਮਿੱਸੀ ਰੋਟੀ ਖਾਂਦੇ ਹਾਂ ਤੇ ਤੁਸੀਂ ਤਾਂ ਰਾਜ ਮਹਿਲ ਵਿੱਚ ਵਧੀਆ ਵਧੀਆ ਭੋਜਨ ਖਾਂਦੇ ਹੋਵੋਗੇ। ਰਾਜਾ ਕਹਿਣ ਲੱਗਿਆ ਕਿ ਤੁਹਾਡੇ ਕੋਲ ਜੋ ਵੀ ਹੈ ਉਹ ਲੈ ਆਓ, ਕਿਉਂਕਿ ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ ਤੇ ਜਦੋਂ ਭੁੱਖ ਲੱਗੀ ਹੁੰਦੀ ਹੈ ਤਾਂ ਸਵਾਦ ਨਹੀਂ ਦੇਖਿਆ ਜਾਂਦਾ, ਰੁੱਖੀ ਮਿੱਸੀ ਰੋਟੀ ਵੀ ਬਹੁਤ ਸਵਾਦ ਲੱਗਦੀ ਹੈ, ਇਸ ਲਈ ਤੁਹਾਡੇ ਕੋਲ ਜੋ ਵੀ ਹੈ ਲੈ ਆਓ। ਤੇ ਫਿਰ ਉਸ ਆਦਮੀ ਦੀ ਪਤਨੀ ਨੇ ਘਰ ਵਿੱਚ ਜਿਹੜਾ ਪ੍ਰਸ਼ਾਦਾ ਬਣਿਆ ਹੋਇਆ ਸੀ ਉਹ ਰਾਜੇ ਨੂੰ ਲਿਆ ਕੇ ਦੇ ਦਿੱਤਾ। ਰਾਜੇ ਨੇ ਭੋਜਨ ਖਾਧਾ ਤੇ ਬਹੁਤ ਖੁਸ਼ ਹੋਇਆ ਤੇ ਫਿਰ ਉਸ ਆਦਮੀ ਨੂੰ ਕਹਿਣ ਲੱਗਿਆ ਕਿ ਮੈਨੂੰ ਬਹੁਤ ਨੀਂਦ ਆ ਰਹੀ ਹੈ, ਇਸ ਲਈ ਮੈਂ ਸੌਣ ਲੱਗਿਆ ਹਾਂ ਤੇ ਸਵੇਰੇ ਤੁਸੀਂ ਮੈਨੂੰ ਜੰਗਲ ਤੋਂ ਬਾਹਰ ਜਾਣ ਦਾ ਰਸਤਾ ਦੱਸ ਦੇਣਾ। ਉਹ ਆਦਮੀ ਕਹਿਣ ਲੱਗਿਆ, ਠੀਕ ਹੈ ਮਹਾਰਾਜ ਜੀ, ਤੁਸੀਂ ਆਰਾਮ ਕਰੋ। ਤੇ ਫਿਰ ਰਾਜਾ ਝੌਂਪੜੀ ਦੇ ਵਿੱਚ ਸੌਂ ਗਿਆ।
ਦਿਨ ਚੜ੍ਹਿਆ ਤੇ ਫਿਰ ਉਹ ਆਦਮੀ ਰਾਜੇ ਨੂੰ ਜੰਗਲ ਤੋਂ ਬਾਹਰ ਛੱਡ ਆਇਆ ਤੇ ਜਦੋਂ ਉਹ ਆਦਮੀ ਰਾਜੇ ਨੂੰ ਜੰਗਲ ਤੋਂ ਬਾਹਰ ਛੱਡ ਕੇ ਆਇਆ ਤਾਂ ਉਸ ਨੇ ਘਰ ਆ ਕੇ ਦੇਖਿਆ ਕਿ ਉਸ ਦੀ ਪਤਨੀ ਦੇ ਹੱਥ ਵਿੱਚ ਹੀਰਿਆਂ ਦਾ ਹਾਰ ਸੀ। ਉਹਨੇ ਆਪਣੀ ਪਤਨੀ ਤੋਂ ਪੁੱਛਿਆ ਕਿ ਇਹ ਹੀਰਿਆਂ ਦਾ ਹਾਰ ਤੈਨੂੰ ਕਿੱਥੋਂ ਮਿਲਿਆ? ਤੇ ਪਤਨੀ ਕਹਿਣ ਲੱਗੀ ਕਿ ਰਾਤ ਨੂੰ ਝੌਂਪੜੀ ਵਿੱਚ ਜਿੱਥੇ ਰਾਜਾ ਸੁੱਤਾ ਸੀ, ਉੱਥੋਂ ਹੀ ਮੈਨੂੰ ਮਿਲਿਆ ਹੈ। ਉਹ ਆਪਣੀ ਪਤਨੀ ਨੂੰ ਕਹਿਣ ਲੱਗਿਆ, ਇਹ ਹਾਰ ਤੂੰ ਮੈਨੂੰ ਦੇ, ਮੈਂ ਹੁਣੇ ਰਾਜੇ ਨੂੰ ਦੇ ਕੇ ਆਂਦਾ ਹਾਂ। ਪਤਨੀ ਕਹਿਣ ਲੱਗੀ ਕਿ ਘਰ ਆਈ ਲਕਸ਼ਮੀ ਨੂੰ ਕੌਣ ਮੋੜਦਾ ਹੈ? ਪਰਮਾਤਮਾ ਨੇ ਸਾਡੀ ਸੁਣ ਲਈ ਹੈ। ਤੁਸੀਂ ਲੋਕਾਂ ਤੇ ਪਸ਼ੂ ਪੰਛੀਆਂ ਦਾ ਇੰਨਾ ਭਲਾ ਕਰਦੇ ਹੋ, ਇਸੇ ਲਈ ਪਰਮਾਤਮਾ ਨੇ ਤੁਹਾਡੀ ਭਲਾਈ ਦਾ ਫਲ ਦਿੱਤਾ ਹੈ। ਇਸ ਲਈ ਅਸੀਂ ਇਸ ਹਾਰ ਨੂੰ ਰੱਖ ਲੈਂਦੇ ਹਾਂ, ਇਸ ਨਾਲ ਸਾਡੀ ਗਰੀਬੀ ਕੱਟੀ ਜਾਵੇਗੀ ਤੇ ਫਿਰ ਤੁਸੀਂ ਜਿੰਨੀ ਚਾਹੋ ਓਨੀ ਪਸ਼ੂ ਪੰਛੀਆਂ ਦੀ ਅਤੇ ਲੋਕਾਂ ਦੀ ਸੇਵਾ ਕਰੀ ਜਾਓ, ਲੋੜਵੰਦਾਂ ਦੀ ਸਹਾਇਤਾ ਕਰ ਸਕਦੇ ਹੋ। ਇਹ ਸਾਡੇ ਹੱਥ ਵਿੱਚ ਬਹੁਤ ਹੀ ਚੰਗਾ ਮੌਕਾ ਹੈ, ਅਸੀਂ ਇਹ ਹਾਰ ਰਾਜੇ ਨੂੰ ਨਹੀਂ ਮੋੜਾਂਗੇ। ਪਤਨੀ ਦੀ ਗੱਲ ਸੁਣ ਕੇ ਉਹ ਆਦਮੀ ਕਹਿਣ ਲੱਗਿਆ, ਨਾ ਨਾ, ਇੱਦਾਂ ਨਾ ਕਹਿ, ਇਹ ਸਾਡੀ ਹੱਕ ਦੀ ਕਮਾਈ ਨਹੀਂ ਹੈ, ਇਹ ਬੇਗਾਨੀ ਅਮਾਨਤ ਹੈ, ਇਹ ਸਾਡੇ ਲਈ ਜ਼ਹਿਰ ਹੈ ਤੇ ਲੋਕਾਂ ਦੀ ਭਲਾਈ ਕਰਨਾ ਜਾਂ ਸੇਵਾ ਕਰਨ ਲਈ ਆਪਣੇ ਹੱਕ ਤੇ ਸੱਚ ਦੀ ਕਮਾਈ ਹੋਣੀ ਚਾਹੀਦੀ ਹੈ, ਤਾਂ ਹੀ ਲਾਭ ਹੁੰਦਾ ਹੈ। ਬੇਈਮਾਨੀ ਦੀ ਕਮਾਈ ਨਾਲ ਕੀਤਾ ਦਾਨ ਪੁੰਨ ਫਲਦਾ ਨਹੀਂ ਹੈ, ਉਸ ਦਾ ਕੋਈ ਲਾਭ ਨਹੀਂ ਹੁੰਦਾ। ਇਸ ਲਈ ਇਹ ਹਾਰ ਮੈਨੂੰ ਦੇ, ਇਹ ਹਾਰ ਮੈਂ ਰਾਜੇ ਨੂੰ ਵਾਪਸ ਕਰਕੇ ਆਂਦਾ ਹਾਂ। ਤੇ ਉਸ ਆਦਮੀ ਨੇ ਉਹ ਹਾਰ ਆਪਣੀ ਪਤਨੀ ਤੋਂ ਲੈ ਕੇ ਰਾਜੇ ਦੇ ਮਹਿਲ ਵੱਲ ਤੁਰ ਪਿਆ ਤੇ ਸ਼ਾਮ ਨੂੰ ਰਾਜੇ ਦੇ ਮਹਿਲ ਵਿੱਚ ਪਹੁੰਚਿਆ ਤੇ ਰਾਜੇ ਨੂੰ ਹਾਰ ਦੇ ਕੇ ਕਹਿਣ ਲੱਗਿਆ, ਮਹਾਰਾਜ, ਤੁਸੀਂ ਰਾਤ ਨੂੰ ਜਿੱਥੇ ਸੁੱਤੇ ਸੀ ਉੱਥੇ ਡਿੱਗ ਗਿਆ ਸੀ। ਆਦਮੀ ਦੀ ਗੱਲ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਿਆ ਕਿ ਤੇਰੇ ਨੇਕ ਦਿਲ ਹੋਣ ਦਾ ਮੈਂ ਦੇਖ ਲਿਆ ਸੀ, ਪਰ ਤੇਰੀ ਇਮਾਨਦਾਰੀ ਨੂੰ ਪਰਖਣ ਲਈ ਮੈਂ ਇਹ ਹਾਰ ਉੱਥੇ ਆਪ ਰੱਖ ਕੇ ਆਇਆ ਸੀ ਤੇ ਮੈਂ ਦੇਖਣਾ ਚਾਹੁੰਦਾ ਸੀ ਕਿ ਇਸ ਹੀਰਿਆਂ ਦੇ ਹਾਰ ਨੂੰ ਵੇਖ ਕੇ ਤੇਰਾ ਮਨ ਡੋਲਦਾ ਹੈ ਜਾਂ ਨਹੀਂ, ਪਰ ਤੂੰ ਮੇਰੀ ਪ੍ਰੀਖਿਆ ਵਿੱਚ ਪਾਸ ਹੋ ਗਿਆ ਹੈ। ਇਸ ਲਈ ਮੈਂ ਤੈਨੂੰ ਆਪਣੇ ਰਾਜ ਮਹਿਲ ਵਿੱਚ ਨੌਕਰੀ ਦੇਣਾ ਚਾਹੁੰਦਾ ਹਾਂ। ਮੈਂ ਆਪਣੇ ਖਜ਼ਾਨੇ ਦਾ ਖਜ਼ਾਨਚੀ ਬਣਾਉਣਾ ਚਾਹੁੰਦਾ ਹਾਂ। ਰਾਜੇ ਦੀ ਗੱਲ ਸੁਣ ਕੇ ਉਹ ਆਦਮੀ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਿਆ, ਮਹਾਰਾਜ, ਮੈਂ ਬਹੁਤ ਖੁਸ਼ਕਿਸਮਤ ਹਾਂ ਜੋ ਤੁਸੀਂ ਮੈਨੂੰ ਇਸ ਕੰਮ ਲਈ ਚੁਣਿਆ ਹੈ। ਤੇ ਫਿਰ ਉਸ ਰਾਜੇ ਨੇ ਉਸ ਆਦਮੀ ਨੂੰ ਰਾਜ ਮਹਿਲ ਵਿੱਚ ਹੀ ਨੌਕਰੀ ਤੇ ਰੱਖ ਲਿਆ।
ਤੇ ਇਹ ਆਦਮੀ ਰਾਜ ਮਹਿਲ ਵਿੱਚ ਖਜ਼ਾਨਚੀ ਦੀ ਨੌਕਰੀ ਕਰਨ ਲੱਗ ਪਿਆ ਤੇ ਇਸ ਨੂੰ ਚੰਗੀ ਤਨਖਾਹ ਵੀ ਮਿਲਣ ਲੱਗ ਪਈ। ਪਰ ਇਸ ਨੇ ਆਪਣੇ ਨੇਮ ਅਨੁਸਾਰ ਪਸ਼ੂ ਪੰਛੀਆਂ ਤੇ ਲੋੜਵੰਦ ਮਨੁੱਖਾਂ ਦੀ ਸਹਾਇਤਾ ਕਰਨਾ ਨਹੀਂ ਛੱਡਿਆ। ਇੱਦਾਂ ਹੀ ਇਸ ਦੇ ਦਿਨ ਬੀਤ ਰਹੇ ਸੀ। ਰਾਜੇ ਦਾ ਇਸ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੋ ਚੁੱਕਿਆ ਸੀ ਤੇ ਰਾਜਾ ਬਿਨਾਂ ਉਸ ਦੀ ਸਲਾਹ ਦੇ ਕੋਈ ਵੀ ਕੰਮ ਨਹੀਂ ਸੀ ਕਰਦਾ। ਇਹ ਸਭ ਦੇਖ ਕੇ ਰਾਣੀ ਨੂੰ ਚੰਗਾ ਨਹੀਂ ਲੱਗਿਆ ਕਿ ਬਾਹਰ ਤੋਂ ਆਏ ਇਸ ਆਦਮੀ ਨੂੰ ਰਾਜਾ ਇੰਨਾ ਜ਼ਿਆਦਾ ਵਿਸ਼ਵਾਸ ਕਰਦਾ ਹੈ। ਤੇ ਫਿਰ ਇੱਕ ਦਿਨ ਰਾਣੀ ਨੇ ਰਾਜੇ ਨੂੰ ਕਿਹਾ ਕਿ ਜਿਸ ਖਜ਼ਾਨਚੀ ਦੇ ਅਹੁਦੇ ਤੇ ਤੁਸੀਂ ਇਸ ਨੂੰ ਰੱਖਿਆ ਹੈ, ਉਸ ਤੇ ਮੇਰੇ ਭਰਾ ਨੂੰ ਰੱਖ ਲਵੋ। ਰਾਣੀ ਦੀ ਗੱਲ ਸੁਣ ਕੇ ਰਾਜੇ ਨੇ ਕਿਹਾ, ਨਹੀਂ, ਤੇਰਾ ਭਰਾ ਇਸ ਅਹੁਦੇ ਨੂੰ ਨਹੀਂ ਸੰਭਾਲ ਸਕੇਗਾ। ਮੈਂ ਇਸ ਨੂੰ ਇਹ ਖਜ਼ਾਨਚੀ ਦੀ ਨੌਕਰੀ ਇਸ ਦੀ ਯੋਗਤਾ ਦੇਖ ਕੇ ਦਿੱਤੀ ਹੈ। ਪਰ ਰਾਣੀ ਨੇ ਜਿੱਦ ਕਰ ਲਈ ਤੇ ਕਹਿਣ ਲੱਗੀ ਕਿ ਮੇਰਾ ਭਰਾ ਬਹੁਤ ਲਾਇਕ ਹੈ, ਉਹ ਇਸ ਨੌਕਰੀ ਦੇ ਯੋਗ ਹੈ, ਤੁਸੀਂ ਉਸ ਦੀ ਯੋਗਤਾ ਤੇ ਇੱਦਾਂ ਸਵਾਲ ਨਹੀਂ ਕਰ ਸਕਦੇ ਹੋ। ਤੇ ਫਿਰ ਰਾਜਾ ਕਹਿਣ ਲੱਗਿਆ ਕਿ ਠੀਕ ਹੈ, ਜੇ ਤੈਨੂੰ ਲੱਗਦਾ ਹੈ ਕਿ ਤੇਰਾ ਭਰਾ ਇਸ ਯੋਗ ਹੈ ਤਾਂ ਮੁਕਾਬਲਾ ਕਰਵਾ ਲੈਂਦੇ ਹਾਂ, ਇਹਨਾਂ ਦੋਨਾਂ ਦੀ ਪ੍ਰੀਖਿਆ ਲੈ ਲੈਂਦੇ ਹਾਂ ਤੇ ਜੋ ਪ੍ਰੀਖਿਆ ਪਾਸ ਪਾਸ ਕਰੇਗਾ ਉਹ ਇਸ ਅਹੁਦੇ ਨੂੰ ਸੰਭਾਲੇਗਾ। ਰਾਣੀ ਮੰਨ ਗਈ ਤੇ ਕਹਿਣ ਲੱਗੀ, ਠੀਕ ਹੈ। ਤੇ ਰਾਜਾ ਕਹਿਣ ਲੱਗਿਆ ਕਿ ਰਾਣੀ, ਜੇ ਤੇਰਾ ਭਰਾ ਇਸ ਪ੍ਰੀਖਿਆ ਨੂੰ ਪਾਸ ਕਰ ਲਵੇਗਾ ਤਾਂ ਤੂੰ ਆਪਣੇ ਹੱਥਾਂ ਦੇ ਨਾਲ ਨਿਯੁਕਤ ਕਰੀਂ, ਪਰ ਜੇ ਤੇਰਾ ਭਰਾ ਫੇਲ ਹੋ ਗਿਆ ਤਾਂ ਫਿਰ ਤੂੰ ਇਸ ਵਿਸ਼ੇ ਤੇ ਕਦੀ ਵੀ ਗੱਲ ਨਹੀਂ ਕਰੇਂਗੀ। ਤੇ ਰਾਣੀ ਮੰਨ ਗਈ ਕਿ ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਦੱਸੋ ਕਿਹੜੀ ਪ੍ਰੀਖਿਆ ਲੈਣੀ ਹੈ। ਤੇ ਫਿਰ ਰਾਜੇ ਨੇ ਕਿਹਾ ਕਿ ਤੂੰ ਆਪਣੇ ਭਰਾ ਨੂੰ ਬੁਲਾ। ਰਾਜੇ ਦੇ ਕਹਿਣ ਤੇ ਰਾਣੀ ਨੇ ਆਪਣੇ ਭਰਾ ਨੂੰ ਬੁਲਾ ਲਿਆ। ਹੁਣ ਰਾਜਾ ਰਾਣੀ ਤੇ ਉਸਦੇ ਭਰਾ ਨੂੰ ਲੈ ਕੇ ਰਾਜ ਮਹਿਲ ਤੋਂ ਕਾਫੀ ਦੂਰ ਚਲਿਆ ਗਿਆ ਤੇ ਉੱਥੇ ਇੱਕ ਮਿੱਟੀ ਦਾ ਢੇਰ ਲੱਗਿਆ ਹੋਇਆ ਸੀ। ਰਾਜੇ ਨੇ ਰਾਣੀ ਦੇ ਭਰਾ ਨੂੰ ਕਿਹਾ ਕਿ ਤੇਰੀ ਭੈਣ ਨੂੰ ਤੇਰੀ ਕਾਬਲੀਅਤ ਤੇ ਬਹੁਤ ਜ਼ਿਆਦਾ ਭਰੋਸਾ ਹੈ ਤੇ ਜੇ ਤੂੰ ਇਸ ਮਿੱਟੀ ਦੇ ਢੇਰ ਨੂੰ ਸੋਨਾ ਬਣਾ ਦੇਵੇਂਗਾ ਤੇ ਤੇਰੀ ਕਾਬਲੀਅਤ ਦਾ ਪਤਾ ਚੱਲ ਜਾਵੇਗਾ, ਤੇ ਜੇ ਤੂੰ ਇਸ ਮਿੱਟੀ ਦੇ ਢੇਰ ਨੂੰ ਸੋਨਾ ਬਣਾ ਦੇਵੇਂਗਾ ਤਾਂ ਮੈਂ ਤੈਨੂੰ ਪੱਕਾ ਖਜ਼ਾਨਚੀ ਬਣਾ ਦੇਵਾਂਗਾ ਤੇ ਤੇਰੇ ਕੋਲ ਇਸ ਮਿੱਟੀ ਦੇ ਢੇਰ ਨੂੰ ਸੋਨੇ ਦਾ ਬਣਾਉਣ ਲਈ ਇੱਕ ਮਹੀਨੇ ਦਾ ਸਮਾਂ ਹੈ।
ਇੱਕ ਮਹੀਨੇ ਬਾਅਦ ਮੈਂ ਤੇ ਰਾਣੀ ਤੇਰੇ ਕੋਲ ਆਵਾਂਗੇ। ਰਾਜੇ ਦੀ ਗੱਲ ਸੁਣ ਕੇ ਰਾਣੀ ਦਾ ਭਰਾ ਕਹਿਣ ਲੱਗਿਆ, ਠੀਕ ਹੈ, ਜਿਵੇਂ ਤੁਸੀਂ ਕਹੋ। ਤੇ ਰਾਜਾ ਰਾਣੀ ਉਸ ਨੂੰ ਕੰਮ ਤੇ ਲਗਾ ਕੇ ਹੁਣ ਖਜ਼ਾਨਚੀ ਕੋਲ ਆ ਗਏ ਤੇ ਖਜ਼ਾਨਚੀ ਨੂੰ ਵੀ ਰਾਜ ਮਹਿਲ ਤੋਂ ਕਾਫੀ ਦੂਰ ਲਿਜਾ ਕੇ ਰਾਜੇ ਨੇ ਇੱਕ ਮਿੱਟੀ ਦਾ ਢੇਰ ਦਿਖਾਇਆ ਤੇ ਕਿਹਾ ਕਿ ਇਸ ਮਿੱਟੀ ਦੇ ਢੇਰ ਨੂੰ ਤੂੰ ਸੋਨੇ ਵਿੱਚ ਬਦਲਣਾ ਹੈ, ਕੀ ਤੂੰ ਕਰ ਸਕਦਾ ਹੈ? ਖਜ਼ਾਨਚੀ ਨੇ ਕਿਹਾ, ਮਹਾਰਾਜ, ਮੈਂ ਕੋਸ਼ਿਸ਼ ਕਰਾਂਗਾ। ਰਾਜਾ ਰਾਣੀ ਉਸ ਨੂੰ ਵੀ ਉਸ ਦੇ ਕੰਮ ਤੇ ਲਗਾ ਕੇ ਦੋਨੋਂ ਰਾਜ ਮਹਿਲ ਵਾਪਿਸ ਆ ਗਏ। ਇੱਦਾਂ ਹੀ ਸਮਾਂ ਬੀਤਦਾ ਗਿਆ। ਖਜ਼ਾਨਚੀ ਆਪਣੇ ਕੰਮ ਤੇ ਲੱਗ ਲੱਗ ਗਿਆ। ਉਧਰ ਰਾਣੀ ਦਾ ਭਰਾ ਪਹਿਲਾਂ ਤਾਂ ਇਹ ਹੀ ਸੋਚਦਾ ਰਿਹਾ ਕਿ ਮਿੱਟੀ ਤੋਂ ਸੋਨਾ ਕਿਵੇਂ ਬਣ ਸਕਦਾ ਹੈ। ਫਿਰ ਉਸ ਨੇ ਸੋਚਿਆ ਕਿ ਜ਼ਰੂਰ ਇਸ ਮਿੱਟੀ ਥੱਲੇ ਸੋਨਾ ਦੱਬਿਆ ਹੋਵੇਗਾ। ਤੇ ਕਹਿੰਦੇ ਹਨ ਕਿ ਪਹਿਲਾਂ ਤਾਂ ਰਾਣੀ ਦੇ ਭਰਾ ਨੇ ਉਸ ਮਿੱਟੀ ਨੂੰ ਉੱਥੋਂ ਹਟਾਇਆ ਤੇ ਉਸ ਜਗ੍ਹਾ ਤੋਂ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ ਤੇ ਜਿੰਨਾ ਮਿੱਟੀ ਦਾ ਢੇਰ ਪਹਿਲਾਂ ਸੀ, ਓਨੀ ਹੀ ਮਿੱਟੀ ਦਾ ਢੇਰ ਉਸਨੇ ਹੋਰ ਲਗਾ ਦਿੱਤਾ। ਇੱਦਾਂ ਕਰਦੇ ਕਰਦੇ ਹੀ ਇੱਕ ਮਹੀਨਾ ਬੀਤ ਗਿਆ। ਤੇ ਰਾਣੀ ਦੇ ਭਰਾ ਨੇ ਉਸ ਮਿੱਟੀ ਨੂੰ ਹੀ ਦੁੱਗਣਾ ਕਰ ਦਿੱਤਾ। ਦੂਜੇ ਪਾਸੇ ਉਸ ਖਜ਼ਾਨਚੀ ਨੇ ਉਸ ਮਿੱਟੀ ਦੇ ਢੇਰ ਤੋਂ ਬਹੁਤ ਸੋਹਣੇ ਸੋਹਣੇ ਮਿੱਟੀ ਦੇ ਬਰਤਨ ਬਣਾਏ ਤੇ ਵੇਚਣੇ ਸ਼ੁਰੂ ਕਰ ਦਿੱਤੇ। ਉਸ ਨੇ ਵੰਨ ਸਵੰਨੇ ਬਰਤਨ ਬਣਾਏ ਜੋ ਬਹੁਤ ਮਹਿੰਗੇ ਭਾਅ ਵਿਕ ਰਹੇ ਸਨ ਤੇ ਲੋਕ ਸੋਨੇ ਦੀਆਂ ਮੋਹਰਾਂ ਦੇ ਕੇ ਮਿੱਟੀ ਦੇ ਬਰਤਨ ਖਰੀਦ ਰਹੇ ਸੀ। ਇੱਕ ਮਹੀਨਾ ਬੀਤ ਚੁੱਕਿਆ ਸੀ, ਇਸ ਲਈ ਰਾਜਾ ਰਾਣੀ ਨੂੰ ਨਾਲ ਲੈ ਕੇ ਪਹਿਲੇ ਰਾਣੀ ਦੇ ਭਰਾ ਕੋਲ ਗਿਆ ਤੇ ਦੇਖ ਕੇ ਹੈਰਾਨ ਹੋ ਗਿਆ ਕਿ ਇਹਨੇ ਮਿੱਟੀ ਤੋਂ ਸੋਨਾ ਤੇ ਕੀ ਬਣਾਉਣਾ ਸੀ, ਮਿੱਟੀ ਨੂੰ ਹੀ ਦੁੱਗਣਾ ਕਰ ਦਿੱਤਾ ਹੈ। ਤੇ ਫਿਰ ਖਜ਼ਾਨਚੀ ਕੋਲ ਗਏ। ਉੱਥੇ ਉਹਨਾਂ ਨੇ ਖਜ਼ਾਨਚੀ ਨੂੰ ਦੇਖਿਆ ਕਿ ਉਸ ਦੀ ਸਾਰੀ ਮਿੱਟੀ ਦੇ ਢੇਰ ਦੇ ਬਰਤਨ ਬਣੇ ਹੋਏ ਸੀ ਤੇ ਲੋਕ ਸੋਨੇ ਦੀਆਂ ਮੋਹਰਾਂ ਦੇ ਕੇ ਉਹ ਬਰਤਨ ਖਰੀਦ ਰਹੇ ਸੀ। ਰਾਜੇ ਨੇ ਰਾਣੀ ਨੂੰ ਕਿਹਾ ਕਿ ਪ੍ਰੀਖਿਆ ਤਾਂ ਮੈਂ ਲਈ ਸੀ, ਪਰ ਫੈਸਲਾ ਹੁਣ ਤੂੰ ਕਰੇਂਗੀ ਕਿ ਤੇਰੀ ਨਜ਼ਰ ਵਿੱਚ ਕਿਹੜਾ ਕਾਬਿਲ ਹੈ, ਕਿਸ ਦੀ ਕਾਬਲੀਅਤ ਜ਼ਿਆਦਾ ਹੈ। ਰਾਣੀ ਕਹਿਣ ਲੱਗੀ ਕਿ ਮੈਂ ਸਮਝ ਗਈ ਹਾਂ, ਤੁਸੀਂ ਸੋਚ ਸਮਝ ਕੇ ਹੀ ਇਸ ਨੂੰ ਖਜ਼ਾਨਚੀ ਤੇ ਰੱਖਿਆ ਹੈ, ਮੈਨੂੰ ਮਾਫ ਕਰ ਦਿਓ, ਤੁਹਾਡਾ ਫੈਸਲਾ ਬਿਲਕੁਲ ਸਹੀ ਹੈ। ਸੰਗਤ ਜੀ, ਸਾਨੂੰ ਇਸ ਕਹਾਣੀ ਤੋਂ ਦੋ ਸਿੱਖਿਆਵਾਂ ਮਿਲਦੀਆਂ ਹਨ। ਇੱਕ ਤਾਂ ਜਦੋਂ ਅਸੀਂ ਪਰਮਾਤਮਾ ਦੇ ਬਣਾਏ ਹੋਏ ਜੀਵ ਜੰਤੂਆਂ, ਮਨੁੱਖਾਂ ਨੂੰ ਪਿਆਰ ਕਰਦੇ ਹਾਂ, ਭਾਵ ਕੁਦਰਤ ਨਾਲ ਪਿਆਰ ਕਰਦੇ ਹਾਂ, ਤਾਂ ਕੁਦਰਤ ਸਾਡੇ ਤੇ ਬਹੁਤ ਮਿਹਰਬਾਨ ਹੁੰਦੀ ਹੈ।
ਉਹ ਪਰਮਾਤਮਾ ਸਾਡੇ ਤੇ ਬਹੁਤ ਖੁਸ਼ ਹੁੰਦਾ ਹੈ। ਸਾਡੇ ਹੱਥਾਂ ਨਾਲ ਕੀਤਾ ਹੋਇਆ ਭਲਾ ਇੱਕ ਨਾ ਇੱਕ ਦਿਨ ਸਾਡੇ ਕੋਲ ਵਾਪਸ ਜ਼ਰੂਰ ਆਉਂਦਾ ਹੈ। ਸਾਡਾ ਕੀਤਾ ਹੋਇਆ ਦਾਨ ਪੁੰਨ ਕਈ ਗੁਣਾ ਵੱਧ ਕੇ ਸਾਨੂੰ ਵਾਪਿਸ ਮਿਲਦਾ ਹੈ। ਇਸੇ ਲਈ ਕਿਹਾ ਜਾਂਦਾ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਕਹਿਣੇ ਦਾ ਭਾਵ ਕਿ ਜੇ ਅਸੀਂ ਦੂਜਿਆਂ ਦਾ ਭਲਾ ਕਰਾਂਗੇ ਤਾਂ ਸਾਡਾ ਵੀ ਭਲਾ ਹੋਵੇਗਾ। ਜੇ ਅਸੀਂ ਕਿਸੇ ਦਾ ਚੰਗਾ ਸੋਚਾਂਗੇ ਤਾਂ ਸਾਡਾ ਵੀ ਚੰਗਾ ਕਰਨ ਵਾਲਾ ਕਿਤੇ ਨਾ ਕਿਤੇ ਜ਼ਰੂਰ ਹੋਵੇਗਾ। ਪਰਮਾਤਮਾ ਨੇ ਸਾਡਾ ਚੰਗਾ ਸੋਚਣ ਲਈ ਤੇ ਸਾਡਾ ਚੰਗਾ ਕਰਨ ਲਈ ਕੋਈ ਨਾ ਕੋਈ ਜ਼ਰੂਰ ਬਣਾਇਆ ਹੋਏਗਾ, ਜੋ ਸਾਡੇ ਲਈ ਚੰਗਾ ਸੋਚਦੇ ਹੋਣਗੇ। ਸਮਾਂ ਵੱਧ ਲੱਗ ਸਕਦਾ ਹੈ, ਪਰ ਨੇਕੀ ਦਾ ਫਲ ਜ਼ਰੂਰ ਮਿਲਦਾ ਹੈ। ਦੂਜੀ ਸਿੱਖਿਆ ਸਾਨੂੰ ਮਿਲਦੀ ਹੈ ਕਿ ਜੋ ਬੰਦਾ ਮਿਹਨਤੀ ਹੈ ਤੇ ਇਮਾਨਦਾਰ ਹੈ, ਉਹ ਜਿੱਥੇ ਵੀ ਰਹੇਗਾ ਉੱਥੇ ਹੀ ਉਸ ਦੀ ਕਦਰ ਹੋਵੇਗੀ, ਲੋਕ ਉਸ ਦੀ ਪ੍ਰਸ਼ੰਸਾ ਕਰਨਗੇ। ਤੇ ਮਿਹਨਤੀ ਇਮਾਨਦਾਰ ਬੰਦਾ ਜੇ ਮਿੱਟੀ ਵਿੱਚ ਹੱਥ ਪਾਵੇਗਾ ਤਾਂ ਉਹ ਵੀ ਸੋਨਾ ਬਣ ਜਾਵੇਗੀ। ਭਾਵ ਕਿ ਮਿਹਨਤੀ ਅਤੇ ਇਮਾਨਦਾਰ ਬੰਦੇ ਦੇ ਹੱਥਾਂ ਵਿੱਚ ਬਰਕਤ ਹੁੰਦੀ ਹੈ ਤੇ ਐਸੇ ਬੰਦੇ ਦਾ ਪਰਮਾਤਮਾ ਵੀ ਸਾਥ ਦਿੰਦਾ ਹੈ ਤੇ ਉਸ ਦੀ ਕਿਰਤ ਦੀ ਕਮਾਈ ਵਿੱਚ ਹਮੇਸ਼ਾ ਬਰਕਤ ਪੈਂਦੀ ਹੈ। ਇਸ ਲਈ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਦੀ ਬਣਾਈ ਹੋਈ ਦੁਨੀਆ ਵਿੱਚ ਜੋ ਵੀ ਜੀਵ ਜੰਤੂ ਇਹਨਾਂ ਜੀਵ ਜੰਤੂ ਹਨ, ਇਹਨਾਂ ਨੂੰ ਅਸੀਂ ਪਿਆਰ ਕਰੀਏ, ਇਹਨਾਂ ਦੀ ਅਸੀਂ ਸੰਭਾਲ ਕਰੀਏ। ਜੇ ਅਸੀਂ ਇਹਨਾਂ ਨੂੰ ਪਿਆਰ ਕਰਾਂਗੇ ਤਾਂ ਇਹ ਸਾਨੂੰ ਦੁੱਗਣਾ ਪਿਆਰ ਕਰਦੇ ਹਨ। ਤੇ ਹੱਕ ਅਤੇ ਸੱਚ ਦੀ ਕਮਾਈ ਕਰਨੀ ਚਾਹੀਦੀ ਹੈ, ਕਦੇ ਵੀ ਬੇਈਮਾਨੀ ਦੀ ਕਮਾਈ ਨਹੀਂ ਕਰਨੀ ਚਾਹੀਦੀ ਹੈ। ਇਹਨਾਂ ਬੇਨਤੀਆਂ ਦੇ ਨਾਲ ਹੀ ਜੇ ਕਿਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੀ ਜਾਚਕ ਹਾਂ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।